ਡਾਕਟਰ Navjot ਕੌਰ ਸਿੱਧੂ ਦਾ ਕੈਂਸਰ ਗਊ ਮੂਤਰ ਪੀਣ ਨਾਲ ਹੋਇਆ ਠੀਕ। ਜੋ ਡਾਕਟਰ ਨਵਜੋਤ ਕੌਰ ਦੇ ਵੱਲੋਂ ਅੱਜ ਕਥਾਵਾਚਕ ਅਨਿਰੁੱਧਾਚਾਰੀਆ ਨਾਲ ਮੁਲਾਕਾਤ ਕੀਤੀ ਗਈ, ਉਸ ਤੋਂ ਬਾਅਦ ਉਹ ਰੋਜ਼ਾਨਾ ਗਊ ਮੂਤਰ ਪੀਂਦੀ ਰਹੀ ਤੇ ਬਿਲਕੁਲ 9 ਬਰ 9 ਹੋ ਗਈ, ਜਿਸ ਦੇ ਬਾਰੇ ਅੱਜ ਉਹਨਾਂ ਨੇ ਦੱਸਿਆ ਕਿ ਡਾਕਟਰਾਂ ਨੇ ਦੱਸਿਆ ਸੀ ਸਿਰਫ 4 ਹਫ਼ਤਿਆਂ ਦੀ ਮਹਿਮਾਨ, ਚੌਥੀ ਸਟੇਜ ਤੋਂ ਕੈਂਸਰ ਨਾਲ ਉਹ ਖਤਮ ਹੋਣ ਵਾਲੀ ਸੀ, ਪਰ ਗਊ ਮੂਤਰ ਪੀਣ ਤੋਂ ਬਾਅਦ ਉਹ ਬਿਲਕੁਲ ਤੰਦਰੁਸਤ ਹੋ ਗਈ। ਹੋਰ ਉਸਨੇ ਕੀ ਦੱਸਿਆ ਹੈ, ਕਿਵੇਂ ਪੀਂਦੀ ਸੀ ਉਹ ਗਊ ਮੂਤਰ ਤੇ ਅੱਜ ਵੀ ਉਹ ਗਊ ਮੂਤਰ ਨੂੰ ਪੀ ਰਹੀ ਏ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸਾਬਕਾ ਕ੍ਰਿਕਟਰ ਤੇ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ, ਜੋ ਹੁਣ ਮੀਡੀਆ ਦੇ ਵਿੱਚ ਲਗਾਤਾਰ ਚਰਚਾ ਵਿੱਚ ਬਣੇ ਹੋਏ ਨੇ। ਪਿਛਲੇ ਦਿਨੀ ਉਹ ਵਰਿੰਦਾਵਨ ਮਹਾਰਾਜ ਪ੍ਰੇਮਾਨੰਦ ਨਾਲ ਮੁਲਾਕਾਤ ਕਰਨ ਤੋਂ ਬਾਅਦ ਉਹਨਾਂ ਨੇ ਅਨਿਰੁੱਧਾਚਾਰੀਆ ਨਾਲ ਵੀ ਮੁਲਾਕਾਤ ਕੀਤੀ, ਜੋ ਇਸ ਦੇ ਬਾਅਦ ਉਹ ਨਿਯਮਤ ਤੌਰ ਤੇ ਗਊ ਮੂਤਰ ਦਾ ਸੇਵਨ ਕਰਦੀ ਨਜ਼ਰ ਆਈ। ਡਾਕਟਰ ਨਵਜੋਤ ਕੌਰ ਦਾ ਮੰਨਣਾ ਹੈ ਕਿ ਕੈਂਸਰ ਨੂੰ ਹਰਾਉਣ ਵਿੱਚ ਗਊ ਮੂਤਰ ਇੱਕ ਸ਼ਕਤੀਸ਼ਾਲੀ ਦਵਾਈ ਸਾਬਤ ਹੋਇਆ ਹੈ। ਹਾਲ ਹੀ ਵਿੱਚ ਡਾਕਟਰ ਨਵਜੋਤ ਕੌਰ ਸਿੱਧੂ ਵਰਿੰਦਾਵਨ ਗਈ ਸੀ। ਉੱਥੇ ਉਸਨੇ ਪਹਿਲਾਂ ਪ੍ਰੇਮਾਨੰਦ ਨਾਲ ਮੁਲਾਕਾਤ ਕੀਤੀ ਤੇ ਇਸ ਤੋਂ ਬਾਅਦ ਉਹ ਗੋਪੀ ਗੋਪਾਲ ਆਸ਼ਰਮ ਪਹੁੰਚੀ, ਜਿੱਥੇ ਆਸ਼ਰਮ ਦੇ ਮੁਖੀ ਤੇ ਕਥਾ ਵਿਆਸ ਅਨਿਰੁੱਧਾਚਾਰੀਆ ਨਾਲ ਉਸਨੇ ਲੰਬੀ ਵਾਰਤਾ ਕੀਤੀ। ਇਸੇ ਦੌਰਾਨ ਡਾਕਟਰ ਨਵਜੋਤ ਕੌਰ ਨੇ ਆਪਣੀ ਕੈਂਸਰ ਦੀ ਕਹਾਣੀ ਦੀ ਸਾਂਝੀ ਕੀਤੀ ਹੈ ਅਨਿਰੁੱਧਾਚਾਰੀਆ ਨਾਲ। ਉਹਨਾਂ ਦੱਸਿਆ ਕਿ ਮੈਂ ਵੀ ਇੱਕ ਪੇਸ਼ੇ ਤੋਂ ਡਾਕਟਰ ਸੀ। ਜਦੋਂ ਉਹਨਾਂ ਨੂੰ ਕੈਂਸਰ ਦਾ ਪਤਾ ਲੱਗਿਆ, ਡਾਕਟਰਾਂ ਨੇ ਉਹਨਾਂ ਨੇ ਕਹਿ ਦਿੱਤਾ ਕਿ ਉਹ ਸਿਰਫ 4 ਹਫ਼ਤਿਆਂ ਦੀ ਮਹਿਮਾਨ ਹੈ। ਇਸ ਤੋਂ ਬਾਅਦ ਉਸਨੇ ਆਯੁਰਵੈਦਿਕ ਡਾਈਟ ਅਪਣਾਈ ਅਤੇ ਨਿਯਮਤ ਤੌਰ ਤੇ ਉਹ ਗਊ ਮੂਤਰ ਦਾ ਸੇਵਨ ਕਰਨ ਲੱਗੀ। ਉਸ ਦਾ ਕਹਿਣਾ ਕਿ ਇਹ ਉਹੀ ਚੀਜ਼ ਹੈ ਜਿਸ ਨਾਲ ਉਸ ਨੂੰ ਕੈਂਸਰ ਨੂੰ ਮਾਤ ਦਿੱਤੀ ਹੈ, ਕੈਂਸਰ ਨੂੰ ਹਰਾਇਆ ਹੈ। ਡਾਕਟਰ ਨਵਜੋਤ ਕੌਰ ਨੇ ਕਿਹਾ ਕਿ ਸਿਰਫ 4 ਹਫ਼ਤੇ ਨਹੀਂ, ਅੱਜ ਮੈਂ ਪੂਰੀ ਤਰ੍ਹਾਂ ਤੰਦਰੁਸਤ ਹਾਂ, ਜੋ ਤੁਹਾਡੇ ਸਾਹਮਣੇ ਬੈਠੀ ਹਾਂ। ਸੋ ਨਵਜੋਤ ਕੌਰ ਸਿੱਧੂ ਦੇ ਵੱਲੋਂ ਜੋ ਬਾਅਦ ਵਿੱਚ ਅਨਿਰੁੱਧਾਚਾਰੀਆ ਨੇ ਉਹਨਾਂ ਨੂੰ ਆਪਣੇ ਸ਼ਰਧਾਲੂਆਂ ਨਾਲ ਰੂਬਰੂ ਕਰਵਾਇਆ ਤੇ ਉਹਨਾਂ ਨੇ ਕਿਹਾ ਕਿ ਇਹ ਸਿੱਧੂ ਭਾਜੀ ਦੀ ਪਤਨੀ ਹੈ ਤੇ ਰੋਜ਼ਾਨਾ ਗਊ ਮੂਤਰ ਵਿੱਚ ਨਹਾਉਂਦੀ ਹੈ ਤੇ ਇਸ ਤੋਂ ਇਲਾਵਾ ਉਹ ਰੋਜ਼ਾਨਾ ਗਊ ਮੂਤਰ ਪੀਂਦੀ ਵੀ ਹੈ। ਸੋ ਅਨਿਰੁੱਧਾਚਾਰੀਆ ਸ਼ਰਧਾਲੂਆਂ ਨੇ ਦੱਸਿਆ ਕਿ ਇਹਨਾਂ ਨੇ ਆਯੁਰਵੈਦਿਕ ਖੁਰਾਕ ਦੀ ਮਦਦ ਲਈ ਚੌਥੀ ਸਟੇਜ ਤੇ ਕੈਂਸਰ ਨੂੰ ਹਰਾਇਆ ਹੈ। ਉਹਨਾਂ ਕਿਹਾ ਕਿ ਉਹ ਖੁਦ ਇੱਕ ਡਾਕਟਰ ਹੈ ਤੇ ਮਾਂ ਗਊ ਨੂੰ ਸ਼ਕਤੀ ਦੀ ਪਛਾਣਦੀ ਹੈ ਅਤੇ ਗਊ ਮੂਤਰ ਦਾ ਸੇਵਨ ਕਰਦੀ ਹੈ। ਸੋ ਅਨਿਰੁੱਧਾਚਾਰੀਆ ਨੇ ਕਿਹਾ ਕਿ ਇਹ ਸਾਡੀ ਭੈਣ ਹੈ ਤੇ ਇਹਨਾਂ ਨੇ ਕੈਂਸਰ ਨੂੰ ਹਰਾਇਆ ਹੈ। ਉਹ ਇੱਕ ਕੈਂਸਰ ਜੇਤੂ ਹੈ। ਹਰ ਕਿਸੇ ਨੂੰ ਬਿਮਾਰੀ ਤੋਂ ਦੂਰ ਰਹਿਣ ਲਈ ਉਹਨਾਂ ਦੀ ਖੁਰਾਕ ਦੀ ਪਾਲਣਾ ਕਰਨੀ ਚਾਹੀਦੀ ਹੈ। ਗਊ ਮਾਤਾ ਦੀ ਸ਼ਕਤੀ ਨੂੰ ਪਛਾਣੋ ਤੇ ਬਿਮਾਰੀਆਂ ਨੂੰ ਆਪਣੇ ਨੇੜੇ ਨਾ ਆਉਣ ਦਿਓ। ਜੋ ਡਾਕਟਰ ਨਵਜੋਤ ਕੌਰ ਸਿੱਧੂ ਜਿਵੇਂ ਹੀ ਅੱਜ ਪੰਜਾਬ ਵਾਪਸ ਆਏ ਨੇ, ਉਹਨਾਂ ਨੇ ਆਣ ਕੇ ਅੱਜ ਆਪਣੇ ਕਾਂਗਰਸ ਪਾਰਟੀ ਤੋਂ ਵੀ ਅਸਤੀਫਾ ਦੇ ਦਿੱਤਾ ਹੈ, ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ। ਹੁਣ ਨਵੀਂ ਪਾਰਟੀ ਵਿੱਚ ਸ਼ਾਮਲ ਹੋ ਕੇ ਰਾਜਨੀਤੀ ਪੰਜਾਬ ਦੇ ਵਿੱਚ ਫਿਰ ਕੁੱਦਣਗੇ। ਜੋ ਡਾਕਟਰ ਨਵਜੋਤ ਕੌਰ ਸਿੱਧੂ ਹੁਣ 9 ਬਰ 9 ਹੋ ਗਏ ਨੇ, ਪੰਜਾਬ ਦੀ ਸਿਆਸਤ ਵਿੱਚ ਫਿਰ ਪੂਰੀ ਤਰ੍ਹਾਂ ਸਰਗਰਮ ਨੇ, ਜਿਨ੍ਹਾਂ ਨੇ ਭੂਚਾਲ ਲੈ ਆਂਦਾ ਹੈ।